ਅੰਮ੍ਰਿਤਸਰ ਵਿੱਚ ਕਾਮਧੇਨੁ ਗਊਸ਼ਾਲਾ ਵਿਖੇ ਆਮ ਆਦਮੀ ਪਾਰਟੀ ਦੇ ਫਾਉਂਡਰ ਮੈਂਬਰ ਸਤਪਾਲ ਸੌਖੀ, ਡਾ ਇੰਦਰਪਾਲ ਸਿੰਘ ਘਾਰਾ ਪ੍ਰਧਾਨ ਅਤੇ ਟਰੱਸਟ ਦੇ ਮੈਂਬਰ ਪਹੁੰਚੇ। ਇਸ ਮੌਕੇ ਉਹਨਾਂ ਟਰੱਸਟ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਗਊ ਸੈਸ ਤੋਂ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਦਾ ਭਰੋਸਾ ਦਿੱਤਾ।
ਅੱਜ ਅਸੀਂ ਰਮਨ ਜੀ ਨਾਲ ਆਏ ਇੱਥੇ ਗਊਸ਼ਾਲਾ 'ਤੇ, ਦੇਖਿਆ, ਬੜਾ ਮਨ ਪ੍ਰਸੰਨ ਹੋਇਆ, ਕਿਉਂਕਿ ਇਹਨਾਂ ਨੇ ਵਪਾਰੀ ਵਰਗ ਨੇ ਜੋ ਉਪਰਾਲਾ ਕੀਤਾ ਦਾ ਇਹ ਸਰਾਹਨਾਯੋਗ ਆ ਔਰ ਸਾਡੇ ਆਮ ਆਦਮੀ ਪਾਰਟੀ ਵੀ ਜਿਹੜੀ ਕਿ ਨਹੀਂ ਜਿਹੜੇ ਸਾਡੇ ਲੀਡਰ ਪਹੁੰਚੇ ਨੇ, ਉਹਨਾਂ ਨੇ ਸਰਾਹਨਾ ਕੀਤੀ ਹੈ ਔਰ ਅਸੀਂ ਇਹਨਾਂ ਦੇ ਵਪਾਰੀ ਅ, ਵਰਗ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ ਕਿ ਜੇ ਇਹ ਜਿਹੜੀ ਸੇਵਾ ਨਿਭਾ ਰਹੇ ਨੇ।
ਅੱਜ ਅਸੀਂ ਛੱਬੀ ਜਨਵਰੀ ਵਾਲੇ ਦਿਨ ਗਊਸ਼ਾਲਾ ਕਾਮਧੇਨੂ ਆਏ ਹਾਂ। ਇਹ ਅਸੀਂ ਇੱਥੇ ਕੋਈ ਲਗਭਗ ਦੋ ਸਾਲ ਤੋਂ ਆ ਰਹੇ ਹਾਂ। ਸਭ ਤੋਂ ਪਹਿਲੇ ਮੈਂ ਪ੍ਰਭਾਵਿਤ ਕਿਸ ਤਰ੍ਹਾਂ ਹੋਇਆ ਸੀ, ਇੱਕ ਵਾਰੀ ਮੈਂ ਟੀਵੀ 'ਚ ਵੇਖਿਆ ਕਿ ਕਾਂਤਾ ਚਾਵਲਾ ਜੀ ਨੇ ਇਸ ਗਊਸ਼ਾਲਾ ਦੇ ਬਾਰੇ ਪ੍ਰੇਰਿਤ ਕੀਤਾ ਕਿ ਇਹ ਗਊਸ਼ਾਲਾ ਸ਼ਹਿਰ ਤੋਂ ਥੋੜ੍ਹੀ ਹਟਵੀਂ ਹੈ, ਇੱਥੇ ਕੁਝ ਲੋਕ ਘੱਟ ਆਉਂਦੇ ਨੇ। ਫਿਰ ਮੈਂ ਆਪਣੇ ਮਜੀਠ ਮੰਡੀ ਮਜੀਠ ਮੰਡੀ ਤੋਂ ਵੀ ਸਾਡੇ ਕਾਫੀ ਵਪਾਰੀ ਆਏ ਨੇ, ਉਹਨਾਂ ਨਾਲ ਸਲਾਹ ਕੀਤੀ ਵੀ ਜਿਹੜੀ ਵੀ ਅਸੀਂ ਵਸਤੂ ਵੇਚਾਂਗੇ, ਇੱਕ ਨਗ ਦੇ ਮਗਰ ਇੱਕ ਰੁਪਈਆ ਅਸੀਂ ਬਾਇਰ ਕੋਲ ਲਵਾਂਗੇ ਤੇ ਇੱਕ ਰੁਪਿਆ ਮੈਂ ਖੁਦ ਆਪਣੀ ਕਮਾਈ ਚੋਂ ਪਾਵਾਂਗਾ। ਪਹਿਲੇ ਵਾਰੀ ਜਦੋਂ ਅਸੀਂ ਕੋਈ ਅੱਠ ਦਸ ਹਜ਼ਾਰ ਰੁਪਏ ਇਕੱਠਾ ਹੋਇਆ, ਫਿਰ ਵੱਧਦੇ ਵੱਧਦੇ ਪੰਜੀ ਤੀਹ ਹਜ਼ਾਰ ਹੋ ਗਿਆ। ਤਿੰਨੀ ਚੌਂ ਮਹੀਨੇ ਹੀ ਆਉਂਦੇ ਆ ਔਰ ਮੈਂ ਇਹ ਤੁਹਾਨੂੰ ਫਖਰ ਨਾਲ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਇਹ ਮਿਸ਼ਨ 'ਚ ਕੰਮ ਕਰ ਰਿਹਾ ਵਾਂ, ਮੇਰਾ ਕਾਰੋਬਾਰ ਡਬਲ ਹੋ ਗਿਆ, ਡਬਲ ਤੋਂ ਵੀ ਸ਼ਾਇਦ ਜ਼ਿਆਦਾ ਹੀ ਹੋ ਗਿਆ ਹੈ। ਔਰ ਮੈਂ ਸੁਣਿਆ ਸੀ ਕਿ ਜਿਹੜੇ ਲੋਕ ਗਊ ਦੀ ਸੇਵਾ ਕਰਦੇ ਉਹਨਾਂ ਨੂੰ ਫਲ ਮਿਲਦਾ ਹੈ। ਇਹ ਪ੍ਰੈਕਟੀਕਲ ਮੇਰੇ ਉੱਤੇ ਇਹ ਹੋਇਆ ਕਿ ਮੈਨੂੰ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ।
ਅੱਜ ਬੜਾ ਮਹੱਤਵਪੂਰਨ ਦਿਨ ਹੈ ਕਿ ਸਾਡੇ ਸਾਰੀ ਜਿਹੜੀ ਸਾਡੀ ਟੀਮ ਹੈ, ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜਾ ਕੰਮ ਦੇ ਵਿੱਚ ਅਸੀਂ ਆਏ ਹਾਂ। ਗਊ ਸੇਵਾ ਜਿਹੜੀ ਹੈ, ਇਹ ਸਭ ਤੋਂ ਮਹਾਨ ਸੇਵਾ ਹੈ ਤੇ ਇਹ ਸਾਡੇ ਜਿਹੜੇ ਵਪਾਰੀ ਭਰਾ ਵਾ, ਇਹਨਾਂ ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਹਿੱਸਾ ਕੱਢ ਕੇ ਇਹ ਜਿਹੜੀ ਸੇਵਾ ਕਰਦੇ ਨੇ। ਮੈਨੂੰ ਬਹੁਤ ਖੁਸ਼ੀ ਅੱਜ ਵੀ ਸਾਡੀ ਜਿਹੜੀ ਸਾਰੀ ਟੀਮ ਹੈ, ਉਹ ਇੱਥੇ ਆਈ ਹੈ ਤੇ ਅਸੀਂ ਇਸ ਜਿਹੜੇ ਸ਼ੁਭ ਕੰਮ ਦੇ ਵਿੱਚ ਜਿਹੜਾ ਵਾ ਸਾਰੇ ਭਰਾਵਾਂ ਨੇ ਹਿੱਸਾ ਪਾਇਆ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੀ ਤਰੱਕੀ ਹੋਵੇ, ਗਊ ਮਾਤਾ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਇਸ ਤਰ੍ਹਾਂ ਹੀ ਸਾਰੀ ਦੁਨੀਆ ਵਿੱਚ ਨਾਂ ਰੋਸ਼ਨ ਕਰਨ।
ਜਿਹੜਾ ਰਮਨ ਜੀ ਨੇ ਇਹ ਉਪਰਾਲਾ ਹੈ ਗਊਆਂ ਦੀ ਸੇਵਾ ਔਰ ਮਿਸ਼ਨ ਜਿਹੜਾ, ਔਰ ਜਿਹੜਾ ਕਾਮਧੇਨੂ ਗਊਸ਼ਾਲਾ ਜਿਹੜੀ ਹੈਗੀ ਹੈ, ਇਹ ਸਿਰਫ ਅੰਮ੍ਰਿਤਸਰ 'ਚ ਨਹੀਂ, ਦੇਸ਼ ਦੇ ਵਿੱਚ ਕਾਫੀ ਜਗ੍ਹਾ ਤੇ ਹੈ। ਔਰ ਜਿਹੜਾ ਇਹਨਾਂ ਦਾ ਉਪਰਾਲਾ ਹੈ ਕਿ ਬਿਮਾਰ ਗਊਆਂ ਨੂੰ ਜਿਹੜੇ ਲੋਕਾਂ ਛੱਡ ਦਿੰਦੇ ਆ, ਉਹਨਾਂ ਦੀ ਸੇਵਾ ਕਰਕੇ ਇਹ ਜਿਹੜੇ ਭਾਗੀ ਨੇ, ਵਡਭਾਗ ਜਿਹੜੇ ਵਡਭਾਗੇ ਲੋਕ ਨੇ ਜਿਹੜੇ ਇਹਦੀ ਸੇਵਾ ਕਰਦੇ ਨੇ। ਔਰ ਜਿਹੜੀ ਰਮਨ ਜੀ ਇਹਦੀ ਸੇਵਾ ਕਰ ਰਹੇ ਨੇ ਔਰ ਨਾਲ ਇਹਨਾਂ ਦੀ ਜਿਹੜੀ ਟੀਮ ਹੈ ਡਰਾਈ ਫਰੂਟ ਐਸੋਸੀਏਸ਼ਨ ਦੀ, ਇਹ ਵਡਭਾਗੀ ਨੇ ਕਿ ਜਿਹੜੇ ਗਊ ਮਿਸ਼ਨ ਤੇ ਕੰਮ ਕਰ ਰਹੇ ਆ।
ਸਿਹਤ ਵਿਭਾਗ।